ਲੁਧਿਆਣਾ ਦੇ ਵਿੱਚ ਮਿਲਟਰੀ ਜੀਪ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਸ਼ਿਵਪੁਰੀ ਚੌਂਕ ਤੇ ਇਹ ਹਾਦਸਾ ਵਾਪਰਿਆ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਜੀਪ ਡਿਵਾਈਡਰ ਨਾਲ ਜਾ ਟਕਰਾਈ। ਗਨੀਮਤ ਇਹ ਰਹੀ ਕਿ ਜੀਪ 'ਚ ਸਵਾਰ ਪੰਜ ਜਵਾਨ ਸੁਰੱਖਿਅਤ ਬਾਹਰ ਆ ਗਏ। ਮਿਲਟਰੀ ਜੀਪ ਦਾ ਬੰਪਰ ਅਤੇ ਇੰਜਨ ਬੁਰੀ ਤਰ੍ਹਾਂ ਨਾਲ ਨਸ਼ਟ ਹੋ ਗਿਆ। ਘਟਨਾ ਸਥਾਨ ਤੇ ਮੌਜੂਦ ਲੋਕਾਂ ਨੇ ਟਰੱਕ ਡਰਾਈਵਰ ਨੂੰ ਫੜ ਕੇ ਥਾਣਾ ਬਸਤੀ ਜੋਧੇਵਾਲ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਪੁਲਿਸ ਵਾਲੇ ਨੇ ਪੈਸੇ ਲੈ ਕੇ ਗੱਡੀ ਭਜਾਤੀ। ਮਿਲਟਰੀ ਵਾਲਾ ਕਹਿੰਦਾ ਸੀਗਾ ਗੱਡੀ ਰੋਕੋ, ਗੱਡੀ ਨਹੀਂ ਰੋਕੀ। ਆਪ ਵੀ ਸ਼ਰਾਬ ਪੀਤੀ ਹੋਈ ਪੁਲਿਸ ਵਾਲੇ ਨੇ ਤੇ ਉਹਨੇ ਵੀ ਸ਼ਰਾਬ ਪੀਤੀ ਹੋਈ।
कहाँ से आ रहे हो?
श्रीनगर से।
तो ये एक्सीडेंट कैसे हो गया?
ये रॉन्ग, मैं अपनी साइड से चल रहा था, फिर पता नहीं इसको क्या हो गया, फिर आ गया आगे।
तो ये तो सब ये कह रहे हैं कि गलती तुम्हारी है।
नहीं, यहाँ पे सब बंदे हैं।
तूने साइड मारी है।
ਥੱਲੇ ਉਤਰੋ, ਥੱਲੇ ਉਤਰੋ।
ਥੱਲੇ तूने साइड मारे फौजियों।
ਕਿਹੜੇ ਥਾਣੇ?
ਬਸਤੀ ਜੋਧੇਵਾਲ।
ਜੋਧੇਵਾਲ ਬਸਤੀ।
ਤੂੰ ਕੌਣ ਹੁੰਦਾ ਹੈਗਾ?
ਹਾਂ।
ਮੁਲਾਜ਼ਮ, ਮੁਲਾਜ਼ਮ ਆ ਦੱਸ, ਅਸੀਂ ਆਮ ਇਨਸਾਨ ਹੈਗੇ ਆ।
ਆਮ ਬੰਦਾ। ਆਮ ਇਨਸਾਨ ਆ। ਮੈਨੂੰ
ਆਮ ਇਨਸਾਨ ਦਾ ਬੋਲਣਾ ਫਰਜ਼ ਆ।
ਮੈਨੂੰ ਬੋਲਣ ਦਾ ਹੱਕ ਹੈਗਾ।
ਆਮ ਇਨਸਾਨ ਦਾ ਬੋਲ।
ਹਾਂਜੀ ਭਾਜੀ, ਕੀ ਨਾਮ ਕੀ?
ਲਾਈ, ਮੇਰਾ ਨਾਮ ਸਾਹਿਲ ਕੁਮਾਰ ਆ।
ਇਹ ਹੋਇਆ ਐਕਸੀਡੈਂਟ ਕਿੱਦਾਂ ਹੋਇਆ ਸੀ?
ਐਕਸੀਡੈਂਟ, ਦੋਨੇ ਗੱਡੀ ਇੱਧਰੋਂ ਆ ਰਹੀ ਸੀਗੀ।
ਹਾਂਜੀ।
ਤੇ ਸਾਈਡ ਸੀਗਾ, ਉਹ ਟਰੱਕ ਵਾਲਾ ਇੰਨੀ ਜ਼ੋਰ ਦੀ ਮਾਰੀ, ਗੱਡੀ ਪਲਟ ਗਈ ਹੈ ਤੇ ਨੁਕਸਾਨ ਕੁਝ ਹੋਇਆ ਨਹੀਂ ਹੈਗਾ, ਜਾਨ ਲੈਣ ਦਾ ਕੋਈ ਨੁਕਸਾਨ ਹੋਇਆ ਨਹੀਂ ਹੈਗਾ। ਲੇਕਿਨ ਇੱਥੇ ਬੰਦੇ ਗਵਾਹੀ ਬਹੁਤ ਦੇ ਰਹੇ ਆ, ਉਹ ਜੇਐਂਡ ਵਾਲੇ ਗੱਡੀ ਵਾਲੇ ਉਹ ਆਨਾ ਤੁਹਾਨੂੰ ਗੱਡੀ ਚਲਾਉਂਦੇ ਹੈਗੇ ਆ।
ਗਲਤੀ ਟਰੱਕ ਵਾਲੇ ਦੀ ਸੀਗੀ ਜੀ?
ਟਰੱਕ ਵਾਲੇ ਗਲਤੀ ਹੈ ਜੀ।
ਅੱਛਾ ਜੀ।
ਗੱਡੀ ਦੇਖੋ ਕਿੱਦਾਂ ਘੁਮਾ ਲਈ, ਬੰਦਾ ਮਰ ਜਾਂਦਾ ਫੇਰ ਜੀ। ਠੀਕ ਹੈ, ਫੌਜੀ ਇੱਕ ਬੰਦਾ ਲੱਖ ਬੰਦੇ 'ਚ ਇੱਕ ਬੰਦਾ ਅਲੱਗ ਫੌਜੀ ਬੰਦਾ ਹੈਗਾ, ਠੀਕ ਹੈ।
ਤੇ ਹੁਣ ਜਿਹੜਾ ਟਰੱਕ ਆ, ਉਹ ਕਿੱਥੇ ਗਿਆ ਜੀ?
ਉਹ ਟਰੱਕ ਜੋਧੇਵਾਲ ਬੱਸੀ ਟੇਕੇ ਲੈ ਕੇ ਗਏ ਜੀ, ਉਹ ਥਾਣੇ ਲੈ ਗਏ ਜੀ।
ਟਰੱਕ ਇੱਧਰ ਗੱਡੀ ਸੀਗੀ, ਟਰੱਕ ਸੀਗਾ, ਟਰੱਕ ਵਾਲੇ ਨੇ ਇੰਨੀ ਜ਼ੋਰ ਕੇ ਮਾਰਿਆ, ਗੱਡੀ ਘੁੰਮ ਗਈ। ਟਰੱਕ ਵਾਲੇ ਦੀ ਗਲਤੀ, ਉੱਤੋਂ ਵਾਲੀ ਟਰੱਕ ਵਾਲੇ ਨੂੰ ਕਿਹਾ ਰੁਕ, ਉਹਦੇ ਵਿੱਚ ਛਪਾੜਾ ਬੈਠਾ ਹੋਇਆ, ਮੁਲਾਜ਼ਮ ਬੈਠਾ ਸੀਗਾ, ਕੋਈ ਉਹਦੇ ਸਟਾਰ ਨਹੀਂ ਲੱਗਾ, ਕੋਈ ਕੁਛ ਨਹੀਂ। ਉਹਨੇ ਮੇਰੇ ਖਿਆਲ ਨਾਲ ਪਤਾ ਨਹੀਂ ਕੀ, ਪਤਾ ਨਹੀਂ ਉਹਨੇ ਗੱਡੀ ਵਾਲੇ ਨੇ ਡਰਿੰਕ ਕੀਤੀ, ਸਮੈਲ ਆ ਰਹੀ ਸੀ ਅੰਦਰੋਂ। ਉਹਨੂੰ ਮਿਲਟਰੀ ਵਾਲੇ ਅਫਸਰ ਨੇ ਵੀ ਕਿਹਾ ਰੁਕ, ਉਹ ਰੁਕਿਆ ਨਹੀਂ, ਉਹਨੇ ਗੱਡੀ ਭਜਾ ਲਈ। ਗੱਡੀ ਭਜਾ ਕੇ ਕਹਿੰਦਾ ਆ ਜਾਓ ਬਸਤੀ ਥਾਣੇ ਆ ਜਾਓ। ਹੁਣ ਦੇਖਦੇ ਬਸਤੀ ਥਾਣੇ ਉੱਤੇ ਹੈਗਾ ਕਿ ਨਹੀਂ ਹੈਗਾ। ਬਾਕੀ ਤੁਸੀਂ ਹੈਗੇ ਹੀ ਹੋ ਨਾਲ, ਸਾਰੇ ਦੇਖੋਗੇ।
ਬਸ ਬਾਕੀ ਵੀਰ ਭਰਾਵਾਂ ਨੇ ਸਾਡਾ ਸਾਥ ਆਪਾਂ ਚੱਲਦੇ ਬਸਤੀ ਥਾਣੇ।
ਮੈਂ ਪੁੱਛਿਆ, ਮੈਂ ਉਹਨੂੰ ਪੁੱਛਿਆ, ਮੈਂ ਉਹਨੂੰ ਕਿਹਾ ਰੁਕ ਜਾ, ਕਹਿੰਦਾ ਤੂੰ ਕੌਣ ਹੁੰਦਾ ਬੋਲਣ ਵਾਲਾ ਪੁਲਿਸ ਵਾਲਾ? ਅਸੀਂ ਆਮ ਆਦਮੀ ਹਾਂ, ਅਸੀਂ ਬੋਲ ਸਕਦੇ ਹਾਂ, ਅਸੀਂ ਬੋਲ ਸਕਦੇ ਹਾਂ।
ਅਸੀਂ ਪਬਲਿਕ ਆ, ਬੋਲ ਸਕਦੇ ਆ, ਹਰ ਬੰਦੇ ਪਿੱਛੇ ਬੋਲ ਸਕਦੇ। ਇਹ ਥੋੜੀ ਕਿਸੇ ਦਾ ਕੱਸਾ ਕਰਕੇ ਚੱਲ ਜੂਗਾ ਕਰਕੇ।
ਮਾਮਲਾ ਆਇਆ ਫੌਜ ਦੀ ਗੱਡੀ ਨੂੰ ਜਿਹੜੇ ਟਰੱਕ ਨੇ ਹਿੱਟ ਕੀਤਾ, ਉਹ ਤੁਹਾਡੇ ਕੋਲ ਆਇਆ ਬਸਤੀ ਥਾਣੇ ਤੇ, ਕੀ ਸਰ ਉਹ 'ਚ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ?
ਮੈਂ ਪਹਿਲਾਂ ਆਪਣੇ ਭੈਣ ਭਰਾਵਾਂ ਪ੍ਰੈਸ ਰਿਪੋਰਟਰਾਂ ਦਾ ਦਿਲੋਂ ਸਤਿਕਾਰ ਕਰਦਾ ਜਿਨ੍ਹਾਂ ਨੇ ਇਹ ਮੌਕੇ ਤੇ ਜਾ ਕੇ ਇਸ ਚੀਜ਼ ਨੂੰ ਵਾਚਿਆ। ਮੈਂ ਇਹ ਗੱਲ ਕਰਨਾ ਵੀ ਜੋ ਮਾਮਲਾ ਮਿਲਟਰੀ ਦੇ ਗੱਡੀ ਤੇ ਟਰੱਕ ਇਹਨੇ ਮਾਰਿਆ, ਉਹ ਸਾਡੇ ਕੋਲ ਹੁਣੇ ਹਲੇ ਆਇਆ ਹੈ। ਜੋ ਵੀ ਮਿਲਟਰੀ ਵਾਲੇ ਜੋ ਇਹਨਾਂ ਦੇ ਡਿਸਕਸ ਹੁੰਦੀ ਹੋਊਗੀ, ਆਪਾਂ ਇਹਨਾਂ ਦੇ ਨਾਲ ਕਾਰਵਾਈ ਕਰਨ ਦੇ ਵਿੱਚ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ।